ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਸੰਗੂ ਰਮਾਣਾ। ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ ਮਿੱਤਰੋ। ਤੇ ਇਹ ਫਰੀਦਕੋਟ ਤੋਂ ਜਦੋਂ ਰੱਤੀ ਰੋੜੀ ਵੱਲ ਨੂੰ ਜਾਂਦੇ ਆਪਾਂ, ਤੇ ਰੱਤੀ ਰੋੜੀ ਤੋਂ ਆਪਾਂ ਜਾਂਦੇ ਆ ਦਾਨੇ ਰਮਾਣੇ ਨੂੰ। ਦਾਨੇ ਰਮਾਣੇ ਵਾਲੀ ਸੜਕ ਦੇ ਉੱਤੇ ਹੀ ਪਿੰਡ ਆਉਂਦਾ ਵਾ ਸੰਗੂ ਰਮਾਣਾ ਮਿੱਤਰੋ। ਤੇ ਜਦੋਂ ਤੁਸੀਂ ਰੱਤੂ ਰੋੜੀ ਵਾਲੇ ਪਾਸਿਓਂ ਸੰਗੂ ਰਮਾਣੇ ਪਿੰਡ ਦੇ ਵਿੱਚ, ਸੌਰੀ, ਦਾਨੇ ਰਮਾਣੇ ਪਿੰਡ ਦੇ ਵੱਲ ਨੂੰ ਵਧੋਗੇ ਨਾ, ਤਾਂ ਤੁਹਾਨੂੰ ਮਿੱਤਰੋ ਸੂਆ ਮਤਲਬ ਸੇਵਨ ਵਾਲਾ ਮਿਲੂਗਾ, ਨਾਲਾ ਕਹਿ ਸੂਆ ਕਹਿ ਲਿਓ ਜਾਂ ਸੇਵਨ ਵਾਲਾ ਕਹਿ ਲਿਓ, ਤੁਹਾਡਾ ਉੱਤੇ ਪਿੰਡ ਆ। ਉਹਦੇ ਉੱਤੇ ਜਮਾਂ ਮਿੱਤਰੋ ਗੱਠਾਂ ਪਈਆਂ ਹੋਈਆਂ ਪਰਾਲੀ ਵਾਲੀਆਂ, ਤੇ ਉਹ ਗੱਠਾਂ ਦੇ ਨਾਲ ਪਈ ਮੁੜ ਕੇ ਬਾਈ ਹੁਣਾਂ ਦਾ ਚੌਥਾ ਘਰ ਆ। ਬਾਈ ਦਾ ਨਾਮ ਸੁਲੱਖਣ ਸਿੰਘ ਆ। ਇਹ ਮੱਝ ਵਿਕਾਊ ਆ ਬਾਈ ਹੁਣਾਂ ਦੇ ਕੋਲੇ, ਘਰੇਲੂ ਪਰਿਵਾਰ ਆ ਮਿੱਤਰੋ। ਮਾਲਕਾਂ ਦੇ ਦੱਸਣ ਅਨੁਸਾਰ ਇਹਦੀ ਮਾਂ ਦੇ ਥੱਲੇ 18 ਲੀਟਰ ਦੁੱਧ ਆ। ਇਹ ਝੋਟੀ ਥੱਲੇ ਪਹਿਲੇ ਸੂਏ, ਜਿਹੜੀ ਤੁਹਾਨੂੰ ਮੈਂ ਵਿਖਾ ਰਿਹਾ ਦੂਜਾ ਸੂਆ ਸੂ ਰਹੀ ਆ ਕਿ ਪਹਿਲੇ ਸੂਏ ਇਹਨੇ ਵੀ 14 ਲੀਟਰ ਦੁੱਧ ਕੰਡੇ ਦੇ ਉੱਤੇ ਐਨ ਧਰਿਆ ਹੋਇਆ ਵਾ। 28 ਜੁਲਾਈ ਨੂੰ ਇਹਦੇ ਦਿਨ ਪੂਰੇ ਆ। ਅੱਜ 23 ਤਰੀਕ ਨੂੰ ਮੈਂ ਵੀਡੀਓ ਬਣਾ ਰਿਹਾ ਇਹਦੀ ਮਿੱਤਰੋ। 5 ਦਿਨ ਹਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਪਏ ਆ ਇਹਦੇ ਕਰਮਾਂ ਵਾਲੀ ਦੇ। ਔਰ ਥੱਲੋਂ ਸੋਹਣੀ ਸਾਫ ਸੁਥਰੀ ਬਣਦੀ ਆਉਂਦੀ ਆ, ਗ੍ਰੇਡਡ ਮੱਝਾਂ ਦੇ ਵਿੱਚ ਪੈਂਦੀ ਆ ਮਿੱਤਰੋ। ਔਰ ਜਿੰਨੀ ਕਹਿ ਸਕਦੇ ਆ ਵੀ ਦੁੱਧ ਵਾਲੇ ਪੱਖ ਤੋਂ ਜੇ ਮਾਲਕਾਂ ਦੇ ਦੱਸਣ ਅਨੁਸਾਰ ਜਾਈਏ ਤਾਂ ਬਹੁਤ ਚੰਗਾ ਦੁੱਧ ਆ ਇਹਦੇ ਥੱਲੇ 14 ਲੀਟਰ। ਹੁਣ ਅੱਗੇ ਇਹਨੇ ਵਧਣਾ ਹੀ ਆ, ਕਿਉਂਕਿ ਦੂਜਾ ਸੂਆ ਇਹਨੇ ਸੂਣਾ, ਕੋਈ ਕਿਲੋ ਲੀਟਰ ਖੰਡ ਤਾਂ ਵਧੂਗੀ ਕਰਮਾਂ ਵਾਲੀ। ਰੇਟ ਇਹਦਾ 1,40,000 ਰੁਪਈਆ ਨਾ ਵੀਰੇ, 1,40,000 ਰੁਪਈਆ ਮਾਲਕਾਂ ਨੇ ਰੱਖਿਆ ਵਾ ਮਿੱਤਰੋ। ਉਹਦੇ ਵਿੱਚੋਂ ਮਾਣ ਤਾਣ ਤੁਹਾਡਾ ਕਰ ਦੇਣਗੇ ਬਾਈ ਹੁਣੀਆਂ ਦੇ। ਨੰਬਰ ਬਾਈਆਂ ਦਾ ਨੋਟ ਕਰ ਲਓ, 8437770405, 8437770405। ਇਹ ਬਾਈ ਹੁਣਾਂ ਦਾ ਕੰਟੈਕਟ ਨੰਬਰ ਹੈ, ਇਸ ਨੰਬਰ ਤੇ ਤੁਸੀਂ ਰਾਬਤਾ ਕਾਇਮ ਕਰਨਾ ਵਾ ਮਿੱਤਰੋ। ਪਿੰਡ ਜਿਹੜਾ ਹੈਗਾ ਸੰਗੂ ਰਮਾਣਾ, ਜ਼ਿਲ੍ਹਾ ਫਰੀਦਕੋਟ ਆ, ਸੁਲੱਖਣ ਸਿੰਘ ਬਾਈ ਦਾ ਨਾਮ ਆ। ਨੰਬਰ ਸਕਰੀਨ ਦੇ ਉੱਤੇ ਆ। ਮੱਝ ਜਿਹੜੇ ਭਰਾ ਨੂੰ ਪਸੰਦ ਆ, ਤਸੱਲੀ ਕਰਨੀ ਆ ਹਰ ਇੱਕ ਪੱਖ ਤੋਂ ਤੁਸੀਂ ਜਾ ਕੇ ਕੋਲੇ, ਕਿਉਂਕਿ ਕੈਮਰੇ ਦੇ ਪੱਖ ਤੇ ਯਕੀਨ ਨਾ ਕਰਿਆ ਕਰੋ, ਕੋਲੇ ਜਾ ਕੇ ਰਿਹਾ ਕਰੋ। ਕਈ ਵਾਰੀ ਵੱਡਾ ਪਸ਼ੂ ਛੋਟਾ ਕੈਮਰਾ ਦਿਖਾ ਦਿੰਦਾ ਹੁੰਦਾ ਤੇ ਕਈ ਵਾਰੀ ਛੋਟਾ ਪਸ਼ੂ ਕੈਮਰਾ ਵੱਡਾ ਦਿਖਾ ਦਿੰਦਾ ਹੁੰਦਾ ਗਾ। ਅਗਲੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ।